ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਜੋ ਵਿਸ਼ਾ ਸਾਂਝਾ ਕੀਤਾ ਜਾ ਰਿਹਾ ਹੈ, ਉਹ ਹੈ ਪੱਥਰ ਤੋਂ ਹੀਰਾ। ਇੱਕ ਵਾਰੀ ਪ੍ਰਸਿੱਧ ਲੇਖਕ ਬਰਨਾਰਡ ਸ਼ਾਹ ਨੌਕਰੀ ਲੈਣ ਵਾਸਤੇ ਇੰਟਰਵਿਊ 'ਤੇ ਗਿਆ। ਵਾਰੀ ਆਉਣ 'ਤੇ ਫੈਕਟਰੀ ਦੀ ਚੋਣ ਕਮੇਟੀ ਨੇ ਬਰਨਾਰਡ ਸ਼ਾਹ ਨੂੰ ਅੰਦਰ ਬੁਲਾਇਆ। ਆਪਣੇ ਸਾਹਮਣੇ ਬਿਠਾ ਕੇ ਕਈ ਹੋਰ ਸਵਾਲਾਂ ਤੋਂ ਬਾਅਦ ਆਖਰੀ ਸਵਾਲ ਪੁੱਛਿਆ, ਨੌਜਵਾਨਾ, ਇਸ ਫੈਕਟਰੀ ਵਿੱਚ ਤੇਰਾ ਟੀਚਾ ਕੀ ਹੈ? ਤੂੰ ਇੱਥੇ ਕੀ ਕਰਨਾ ਚਾਹੁੰਦਾ ਹੈ ਤੇ ਕੀ ਬਣਨਾ ਚਾਹੁੰਦਾ ਹੈ? ਸੰਖੇਪ ਵਿੱਚ ਸਾਨੂੰ ਦੱਸ। ਬਰਨਾਰਡ ਸ਼ਾਹ ਨੇ ਤੁਰੰਤ ਜਵਾਬ ਦਿੱਤਾ, ਇਸ ਵਿਭਾਗ ਵਿੱਚ ਸਭ ਤੋਂ ਵੱਡੇ ਅਫਸਰ ਦੀ ਕੁਰਸੀ 'ਤੇ ਬੈਠਣਾ ਮੇਰਾ ਟੀਚਾ ਹੈ। ਮੁਖੀ ਨੇ ਹੈਰਾਨ ਜਿਹਾ ਹੁੰਦਿਆਂ ਪੁੱਛਿਆ, ਤੇਰੀ ਯੋਗਤਾ, ਤਜਰਬਾ ਤੇ ਉਮਰ ਤਾਂ ਬਹੁਤ ਥੋੜ੍ਹੀ ਹੈ, ਇੰਨੇ ਵੱਡੇ ਅਹੁਦੇ 'ਤੇ ਤੂੰ ਨਿਗਾਹ ਕਿਵੇਂ ਟਿਕਾ ਲਈ? ਬਰਨਾਰਡ ਸ਼ਾਹ ਆਖਣ ਲੱਗਾ, ਜਨਾਬ, ਮੈਂ ਇੱਥੇ ਜਿੰਨੀ ਮਿਹਨਤ ਕਰਾਂਗਾ, ਇੰਨਾ ਤਜਰਬਾ ਹਾਸਲ ਕਰਾਂਗਾ, ਆਪਣੀ ਯੋਗਤਾ ਇਤਨੀ ਵਿਕਸਿਤ ਕਰਾਂਗਾ ਕਿ ਇਸ ਦੇ ਪ੍ਰਬੰਧਕ ਖੁਸ਼ੀ ਨਾਲ ਮੈਨੂੰ ਵੱਡਾ ਅਹੁਦਾ ਦੇ ਦੇਣਗੇ। ਬਰਨਾਰਡ ਸ਼ਾਹ ਦੀ ਹਾਜ਼ਰ ਜਵਾਬੀ ਤੋਂ ਸਾਰੇ ਬਹੁਤ ਪ੍ਰਭਾਵਿਤ ਹੋਏ। ਚੰਗੇ ਵੱਡੇ ਅਹੁਦੇ 'ਤੇ ਚੰਗੀ ਤਨਖਾਹ ਦੇ ਕੇ ਬਰਨਾਰਡ ਸ਼ਾਹ ਨੂੰ ਉਹਨਾਂ ਨੇ ਨੌਕਰੀ 'ਤੇ ਰੱਖ ਲਿਆ। ਆਕਾਸ਼ ਵਿੱਚੋਂ ਕਦੀ ਹੀਰਿਆਂ ਦੀ ਬਾਰਿਸ਼ ਨਹੀਂ ਹੁੰਦੀ, ਉਹ ਵੀ ਇਸੇ ਧਰਤੀ ਵਿੱਚ ਕਿਧਰੇ ਲੁਕੇ ਪਏ ਹੁੰਦੇ ਹਨ। ਅਸਲ ਵਿੱਚ ਹੀਰਾ ਵੀ ਇੱਕ ਪੱਥਰ ਹੀ ਹੁੰਦਾ ਹੈ। ਫਰਕ ਇਤਨਾ ਕੁ ਹੈ ਕਿ ਇਸ ਪੱਥਰ ਵਿੱਚ ਚਮਕ ਅਤੇ ਕੋਮਲਤਾ ਹੁੰਦੀ ਹੈ, ਪਰ ਮਜ਼ਬੂਤੀ ਪੱਥਰ ਨਾਲੋਂ ਵੱਧ ਹੁੰਦੀ ਹੈ। ਹੀਰੇ ਦੇ ਪਾਰਖੂ ਲੋਕ ਜਿੱਥੋਂ ਹੀਰੇ ਨਿਕਲਣ ਦੀ ਸੰਭਾਵਨਾ ਹੁੰਦੀ ਹੈ, ਉਹ ਜ਼ਮੀਨ ਪ੍ਰਾਪਤ ਕਰ ਲੈਂਦੇ ਹਨ। ਮਜ਼ਦੂਰ ਲਾ ਕੇ ਖੁਦਾਈ ਕਰਦੇ ਹਨ। ਜਦੋਂ ਕੋਈ ਵਧੀਆ ਜਿਹਾ ਪੱਥਰ ਨਿਕਲਦਾ ਹੈ, ਉਹ ਜੌਹਰੀ ਨੂੰ ਵਿਖਾਉਂਦੇ ਹਨ। ਪਾਰਖੂ ਵਿਅਕਤੀ ਖਰੇ ਖੋਟੇ ਦੀ ਪਛਾਣ ਕਰਕੇ ਹੀਰੇ ਦੀ ਸੰਭਾਵਨਾ ਵਾਲੇ ਪੱਥਰ ਨੂੰ ਆਪਣੇ ਕੋਲ ਰੱਖ ਲੈਂਦੇ ਹਨ, ਬਾਕੀਆਂ ਨੂੰ ਸੁੱਟ ਦਿੰਦੇ ਹਨ। ਸੰਭਾਲੇ ਹੋਏ ਪੱਥਰਾਂ ਵਿੱਚੋਂ ਦੁਬਾਰਾ ਬਰੀਕੀ ਨਾਲ ਪਰਖ ਕਰਨ 'ਤੇ ਕੋਈ ਇੱਕ ਅੱਧਾ ਹੀਰਾ ਕਦੀ ਪ੍ਰਾਪਤ ਹੁੰਦਾ ਹੈ, ਵਰਨਾ ਬਹੁਤੀ ਵਾਰੀ ਮਿਹਨਤ ਅਜਾਈਂ ਚਲੀ ਜਾਂਦੀ ਹੈ। ਬਹੁਤ ਸਾਰੀ ਮਿਹਨਤ ਅਤੇ ਖਰਚੇ ਤੋਂ ਮਗਰੋਂ ਵੀ ਜੇਕਰ ਇੱਕ ਹੀਰਾ ਹੱਥ ਲੱਗ ਗਿਆ ਤਾਂ ਸਾਰੇ ਦਰਿੱਦਰ ਖਤਮ ਹੋ ਜਾਣਗੇ। ਉਸ ਨੂੰ ਸਾਫ਼ ਕਰਕੇ, ਤਰਾਸ਼ ਕੇ, ਪਾਲਿਸ਼ ਕਰਕੇ ਸ਼ੋਅ ਕੇਸ ਵਿੱਚ ਰੱਖਦੇ ਹਨ ਤਾਂ ਹਰ ਕੋਈ ਉਸ ਦੀ ਸੁੰਦਰਤਾ ਤੋਂ ਬਲਿਹਾਰ ਜਾਂਦਾ ਹੈ। ਬਹੁਤ ਵੱਡੀ ਕੀਮਤ ਅਦਾ ਕਰਕੇ ਆਪਣੇ ਘਰ ਉਸ ਨੂੰ ਲੋਕੀ ਲਿਜਾਣਾ ਚਾਹੁੰਦੇ ਨੇ। ਇਹਨਾਂ ਪੱਥਰ ਹੀਰਿਆਂ ਦੇ ਟੁਕੜਿਆਂ ਨੂੰ ਇੱਕ ਦੂਜੇ ਤੋਂ ਖੋਹਣ ਵਾਸਤੇ ਖੂਨੀ ਜੰਗ ਹੁੰਦੇ ਰਹੇ ਨੇ।
ਲੋਥਾਂ ਦੇ ਢੇਰ ਲੱਗਦੇ ਰਹੇ ਨੇ, ਹਜ਼ਾਰਾਂ ਸਿਪਾਹੀ ਮਰਦੇ ਰਹੇ ਨੇ। ਇੱਕ ਧਿਰ ਇਸ ਪੱਥਰ ਨੂੰ ਹੀ ਛੱਡਣਾ ਨਹੀਂ ਚਾਹੁੰਦੀ, ਦੂਜੀ ਧਿਰ ਇਸ ਨੂੰ ਖੋਹਣਾ ਚਾਹੁੰਦੀ ਹੈ। ਇੱਕ ਹੀਰੇ ਦੀ ਕੀਮਤ ਹਜ਼ਾਰਾਂ ਇਨਸਾਨਾਂ ਦੀਆਂ ਜ਼ਿੰਦਗੀਆਂ ਨੂੰ ਲੇਖੇ ਲਗਵਾ ਦਿੰਦੀ ਹੈ। ਹੀਰੇ ਕਾਰਨ ਮਰੇ ਬੰਦਿਆਂ ਨੂੰ ਕੋਈ ਯਾਦ ਨਹੀਂ ਕਰਦਾ, ਹੀਰਾ ਇਤਿਹਾਸ ਵਿੱਚ ਚਮਕਣ ਲੱਗ ਪੈਂਦਾ ਹੈ। ਜੇ ਚਮਕ ਦੀ ਬਦੌਲਤ ਇੱਕ ਪੱਥਰ ਦੀ ਇੰਨੀ ਕੀਮਤ ਪੈ ਸਕਦੀ ਹੈ ਤਾਂ ਮਨੁੱਖ ਦੀ ਕਿਉਂ ਨਹੀਂ ਪੈ ਸਕਦੀ? ਪਰ ਮਨੁੱਖ ਨੂੰ ਪੱਥਰਾਂ ਵਿੱਚੋਂ ਹੀਰਾ ਬਣ ਕੇ ਚਮਕਣਾ ਹੀ ਪਵੇਗਾ, ਤਾਂ ਹੀ ਮੁੱਲ ਪੈ ਸਕਦਾ ਹੈ। ਕਹਿੰਦੇ ਨੇ ਦਰਿਆ ਦੇ ਨਾਲ ਨਾਲ ਇੱਕ ਬੰਦਾ ਟਹਿਲ ਰਿਹਾ ਸੀ। ਪਾਣੀ ਘੱਟ ਸੀ। ਰੇਤ 'ਤੇ ਟੁਰਦਾ ਪਾਣੀ ਵੱਲ ਚਲਾ ਗਿਆ। ਨੇੜੇ ਕਿਨਾਰੇ 'ਤੇ ਇੱਕ ਪੱਥਰ ਦਿਸਿਆ, ਚੁੱਕ ਕੇ ਵੇਖਿਆ, ਉਹ ਪੱਥਰ ਸੋਹਣਾ ਲੱਗਾ। ਪਾਣੀ ਵਿੱਚ ਧੋਇਆ, ਰਗੜਿਆ, ਉਹ ਹੋਰ ਸੁੰਦਰ ਉੱਘੜ ਪਿਆ। ਘਰ ਲਿਆ ਕੇ ਹੋਰ ਚੰਗੀ ਤਰ੍ਹਾਂ ਸਾਫ਼ ਕੀਤਾ, ਪਾਲਿਸ਼ ਕੀਤੀ। ਇਸ ਗੋਲ ਮਟੋਲ ਪੱਥਰ ਦੀ ਖੂਬਸੂਰਤੀ ਨਿਖਰ ਕੇ ਜਦੋਂ ਸਾਹਮਣੇ ਆਈ, ਮਾਨੋ ਉਸ ਦੀ ਰੂਹ ਨਸ਼ਿਆ ਗਈ। ਇਸ ਪੱਥਰ ਨੂੰ ਆਪਣੇ ਸਜਾਵਟੀ ਕਮਰੇ ਵਿੱਚ ਸਭ ਤੋਂ ਮਹੱਤਵਪੂਰਨ ਥਾਂ 'ਤੇ ਟਿਕਾ ਦਿੱਤਾ ਗਿਆ। ਲਿਆਉਣ ਵਾਲਾ ਮਾਲਕ ਸਾਹਮਣੇ ਬੈਠ ਗਿਆ। ਮਨ ਹੀ ਮਨ ਪੱਥਰ ਨੂੰ ਪੁੱਛਦਾ ਹੈ, ਵਾਹ, ਕਿਆ ਖੂਬਸੂਰਤ ਹੈ! ਰੱਬ ਨੇ ਬੜੀ ਕਿਰਪਾ ਕੀਤੀ ਕਿ ਇਸ ਨੂੰ ਅਥਾਹ ਸੁੰਦਰਤਾ ਬਖਸ਼ ਦਿੱਤੀ। ਧੰਨਵਾਦ ਪਰਮੇਸ਼ਰ ਦਾ ਕਿ ਇਹ ਮੇਰੇ ਹੱਥ ਲੱਗ ਗਿਆ। ਪੱਥਰ ਨੇ ਸੁਣ ਲਿਆ, ਖਿਆਲੀ ਉਡਾਰੀ ਹੈ ਇਹ। ਪੱਥਰ ਬੋਲਣੋਂ ਨਾ ਰਹਿ ਸਕਿਆ, ਆਖਣ ਲੱਗਿਆ, ਐ ਮੇਰੇ ਮਾਲਕ, ਧਿਆਨ ਨਾਲ ਸੁਣ ਲੈਣਾ ਮੇਰੀ ਗੱਲ। ਮੇਰੀ ਸੁੰਦਰਤਾ ਜੋ ਤੁਹਾਡੇ ਮਨ ਨੂੰ ਭਾ ਗਈ, ਇਸ ਲਈ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ। ਕੀ ਤੁਹਾਨੂੰ ਪਤਾ ਹੈ ਕਿ ਮੇਰੀ ਸੁੰਦਰਤਾ ਦੇ ਪਿੱਛੇ ਕਿੰਨੀਆਂ ਮੁਸੀਬਤਾਂ ਅਤੇ ਕਿੰਨੇ ਦੁੱਖ ਛੁਪੇ ਹੋਏ ਹਨ? ਸੁਣ ਲਓ ਧਿਆਨ ਨਾਲ। ਮੈਂ ਬਹੁਤ ਉੱਚੇ ਪਹਾੜ ਤੋਂ ਰਿੜ੍ਹਦਾ ਹੋਇਆ, ਸੱਟਾਂ ਖਾਂਦਾ ਦਰਿਆ ਵਿੱਚ ਆ ਡਿੱਗਿਆ। ਪਾਣੀ ਵਿੱਚ ਡੁੱਬਿਆ, ਅੱਗੇ ਰੁੜ੍ਹਿਆ, ਗੋਤੇ ਖਾਧੇ, ਅੱਗੇ ਸਰਕਿਆ। ਹੋਰ ਵੱਡੇ ਪੱਥਰਾਂ ਭਰਾਵਾਂ ਨੇ ਮੈਨੂੰ ਬਹੁਤ ਸੱਟਾਂ ਮਾਰੀਆਂ। ਕਦੀ ਨਿਰਮਲ ਜਲ ਵਿੱਚ ਤਾਰੀਆਂ ਲਾਈਆਂ, ਕਦੀ ਗੰਦੇ ਪਾਣੀ ਵਿੱਚ ਡੁੱਬਿਆ, ਹਉਕੇ ਲੈਂਦਾ ਰਿਹਾ। ਖੱਚਰਾਂ, ਘੋੜਿਆਂ ਤੇ ਹਾਥੀਆਂ ਦੇ ਪੈਰਾਂ ਹੇਠ ਲਤਾੜਿਆ ਜਾਂਦਾ ਰਿਹਾ। ਸਦੀਆਂ ਬੀਤ ਗਈਆਂ ਮੈਨੂੰ ਤਸੀਹੇ ਝੱਲਦੇ ਨੂੰ, ਪਰ ਮੈਂ ਹਾਰ ਨਹੀਂ ਮੰਨੀ, ਅੱਗੇ ਰਿੜ੍ਹਦਾ ਗਿਆ, ਚੱਲਦਾ ਗਿਆ। ਲੰਮੀ ਉਡੀਕ ਤੇ ਸਦੀਆਂ ਦੇ ਸਫ਼ਰ ਤੋਂ ਮਗਰੋਂ ਤੇਰੇ ਵਰਗਾ ਕੋਈ ਕਦਰਦਾਨ ਮੈਨੂੰ ਮਿਲ ਗਿਆ।
ਜਿਸ ਨੇ ਸਾਫ਼ ਕਰਕੇ ਆਪਣੇ ਦਿਲ ਵਿੱਚ ਮੈਨੂੰ ਥਾਂ ਦਿੱਤੀ, ਆਪਣੇ ਘਰ ਦਾ ਸ਼ਿੰਗਾਰ ਬਣਾਇਆ। ਪੱਥਰ ਲੈ ਕੇ ਆਉਣ ਵਾਲਾ ਨੌਜਵਾਨ ਅਨੋਖੀ ਗਾਥਾ ਸੁਣ ਕੇ ਮਾਨੋ ਪੱਥਰ ਬਣ ਗਿਆ। ਅੱਖਾਂ ਵਿੱਚੋਂ ਜਲ ਦੀ ਧਾਰਾ ਵਹਿ ਤੁਰੀ। ਦੋਵੇਂ ਹੱਥ ਜੋੜ ਕੇ ਇਸ ਅਨੋਖੇ ਅਨੋਖੇ ਪੱਥਰ ਨੂੰ ਇਸ ਨੇ ਸਿਰ ਝੁਕਾਇਆ। ਪਾਠਕੋ, ਇਹ ਕਹਾਣੀ ਸੰਕੇਤਕ ਹੈ। ਆਓ ਇਸੇ ਅਸਲੀ ਸੱਚ ਨੂੰ ਸਿੱਧੇ ਮੱਥੇ ਸਮਝਣ ਦੀ ਕੋਸ਼ਿਸ਼ ਕਰੀਏ। ਜਿਨ੍ਹਾਂ ਸ਼ਖਸੀਅਤਾਂ ਨੂੰ ਅਸੀਂ ਅੱਜ ਸਤਿਕਾਰ ਦਿੰਦੇ ਹਾਂ, ਕਦੀ ਉਹਨਾਂ ਦੀ ਜ਼ਿੰਦਗੀ ਬਾਰੇ ਪੜ੍ਹ ਕੇ ਵੇਖਣਾ। ਉਹਨਾਂ ਦਾ ਸਾਰਾ ਜੀਵਨ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ ਦੇ ਮਹਾਂਵਾਕ ਵਰਗਾ ਹੁੰਦਾ ਹੈ। ਦਸਾਂ ਪਾਤਸ਼ਾਹੀਆਂ ਦਾ ਜੀਵਨ ਪੜ੍ਹ ਕੇ ਵੇਖੋ, ਪੰਜਾਂ ਪਿਆਰਿਆਂ ਦਾ ਇਤਿਹਾਸ ਪੜ੍ਹ ਲਓ, ਸਾਰੇ ਭਗਤ ਸਾਹਿਬਾਨ ਖੰਡੇ ਦੀ ਧਾਰ 'ਤੇ ਤੁਰਦੇ ਰਹੇ। ਹੋਰ ਜਿਨ੍ਹਾਂ ਸਿਰ ਕੱਢਵੇਂ ਵਿਅਕਤੀਆਂ ਨੂੰ ਅਸੀਂ ਨਮਸਕਾਰਾਂ ਕਰਦੇ ਹਾਂ, ਉਹਨਾਂ ਨੇ ਆਪਣੇ ਸਿਰ ਕਟਵਾਏ ਸੀ, ਫਿਰ ਉਹਨਾਂ ਦੇ ਸਿਰ ਉੱਚੇ ਹੋਏ ਸੀ। ਕਿਸੇ ਨੂੰ ਹਾਥੀਆਂ ਅੱਗੇ ਸੁੱਟ ਕੇ ਮਾਰਿਆ ਗਿਆ, ਕਿਸੇ ਨੂੰ ਕਾਲ ਕੋਠੜੀ ਵਿੱਚ ਬੰਦ ਕੀਤਾ ਗਿਆ, ਕੋਈ ਤੱਤੀਆਂ ਤਵੀਆਂ 'ਤੇ ਲਟਾਇਆ ਗਿਆ, ਕਿਸੇ ਨੂੰ ਪਾਣੀ ਵਿੱਚ ਡੋਬਿਆ ਗਿਆ। ਸਾਡੇ ਪੱਥਰ ਦਿਲਾਂ ਉੱਤੇ ਆਪਣਾ ਨਾਮ ਲਿਖਵਾਉਣ ਵਾਸਤੇ ਉਹਨਾਂ ਨੇ ਬੜੇ ਤਸੀਹੇ ਝੱਲੇ, ਆਪਣੇ ਜੀਵਨ ਲੇਖੇ ਲਾ ਦਿੱਤੇ। ਫਿਰ ਕਿਤੇ ਸਾਡੇ ਦਿਲ ਦੇ ਕਿਸੇ ਕੋਨੇ ਵਿੱਚ ਉਹਨਾਂ ਲਈ ਥੋੜ੍ਹੀ ਜਿੰਨੀ ਥਾਂ ਬਣੀ ਹੈ, ਵਰਨਾ ਕੌਣ ਕਿਸੇ ਨੂੰ ਯਾਦ ਕਰਦਾ ਹੈ? ਸਕੇ ਸੰਬੰਧੀਆਂ, ਭੈਣਾਂ ਭਰਾਵਾਂ, ਮਾਤਾ ਪਿਤਾ, ਧੀਆਂ ਪੁੱਤਰਾਂ ਤੱਕ ਨੂੰ ਲੋਕੀ ਭੁੱਲ ਜਾਂਦੇ ਨੇ। ਜੋ ਸਾਡਾ ਰਿਸ਼ਤੇਦਾਰ ਨਹੀਂ, ਜਿਸ ਨੇ ਸਾਨੂੰ ਜ਼ਮੀਨ ਜਾਂ ਪੈਸਾ ਨਹੀਂ ਦਿੱਤਾ, ਫਿਰ ਵੀ ਸਾਡੀ ਸੋਚ ਅੰਦਰ ਉਸ ਦੀ ਯਾਦ ਡੂੰਘੀ ਧੱਸ ਜਾਵੇ ਤਾਂ ਸੋਚਣਾ ਪਵੇਗਾ, ਕੋਈ ਖਾਸ ਕਾਰਨ ਹੈ। ਸਾਡੇ ਦਿਲਾਂ ਤੱਕ ਪਹੁੰਚਣ ਵਾਸਤੇ ਉਹਨਾਂ ਨੇ ਬਹੁਤ ਵੱਡੀ ਕੀਮਤ ਅਦਾ ਕੀਤੀ ਸੀ। ਸੋਨੇ ਦੀ ਕੀਮਤ ਤਦੋਂ ਪੈਂਦੀ ਹੈ ਜਦੋਂ ਸਾਰਾ ਖੋਟ ਨਿਕਲ ਜਾਵੇ, ਸ਼ੁੱਧ ਸੋਨਾ, ਬਾਕੀ ਕੋਈ ਖੋਟ ਨਾ ਰਹੇ। ਖੋਟ ਕੱਢਣ ਵਾਸਤੇ ਸੋਨੇ ਨੂੰ ਅੱਗ 'ਤੇ ਬੈਠਣਾ ਪੈਂਦਾ ਹੈ, ਆਪਣੀ ਦੇਹ ਨੂੰ ਪਿਘਲਾਉਣਾ ਪੈਂਦਾ ਹੈ। ਲੋਹੇ ਦਾ ਖੋਟ ਕੱਢਣ ਵਾਸਤੇ ਅੱਗ 'ਤੇ ਚਾੜ੍ਹਨਾ ਹੀ ਪਵੇਗਾ। ਆਪਣੀ ਮਰਜ਼ੀ ਦੇ ਔਜ਼ਾਰ ਬਣਾਉਣ ਵਾਸਤੇ ਸੱਟਾਂ ਮਾਰਨੀਆਂ ਹੀ ਪੈਣਗੀਆਂ ਅਤੇ ਲੋਹੇ ਨੂੰ ਇਹ ਸੱਟਾਂ ਝੱਲਣੀਆਂ ਪੈਣਗੀਆਂ। ਜਿਨ੍ਹਾਂ ਵਸਤੂਆਂ, ਮਸ਼ੀਨਾਂ, ਇਮਾਰਤਾਂ ਆਦਿ ਨੂੰ ਵੇਖ ਕੇ ਜਦੋਂ ਬਦੋ ਬਦੀ ਮੂੰਹੋਂ ਨਿਕਲੇ ਵਾਹ ਕਿਆ ਬਾਤ ਹੈ, ਕਿਸੇ ਓਪਰੇ ਦੇ ਮੂੰਹੋਂ ਵਾਹ ਕਿਆ ਬਾਤ ਹੈ ਅਖਵਾਉਣ ਵਾਸਤੇ ਅਨੰਤ ਮੁਸੀਬਤਾਂ ਵਿੱਚੋਂ ਦੀ ਲੰਘਣਾ ਪੈਂਦਾ ਹੈ। ਉਮਰਾਂ ਲੇਖੇ ਲੱਗ ਜਾਂਦੀਆਂ ਹਨ, ਵਰਨਾ ਕੌਣ ਕਿਸੇ ਨੂੰ ਯਾਦ ਕਰਦਾ ਹੈ? ਅਸੀਂ ਕਿਸੇ ਦਾ ਕੀ ਸਵਾਰਿਆ ਹੈ ਕਿ ਲੋਕੀ ਸਾਨੂੰ ਯਾਦ ਕਰਨ? ਕਬੀਰ ਜੀ, ਰਵਿਦਾਸ ਜੀ, ਨਾਮਦੇਵ ਜੀ ਆਪਣੀ ਅਮੀਰੀ ਕਾਰਨ ਜਾਂ ਵੱਡੇ ਅਹੁਦੇ ਕਾਰਨ ਬੁਲੰਦੀਆਂ 'ਤੇ ਨਹੀਂ ਪਹੁੰਚੇ।
ਗਰੀਬਾਂ ਦੇ ਤਾਂ ਚਿਹਰੇ ਮੋਹਰੇ ਵੀ ਬਹੁਤੇ ਸੋਹਣੇ ਨਹੀਂ ਹੁੰਦੇ। ਜੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਹਨਾਂ ਵੱਲੋਂ ਕੀਤੇ ਅਣਗਿਣਤ ਭਲੇ ਕੰਮਾਂ ਲਈ ਯਾਦ ਕੀਤਾ ਜਾਂਦਾ ਹੈ। ਉਹਨਾਂ ਨੇ ਸਾਡੇ ਵਾਸਤੇ ਕਿੰਨੀਆਂ ਮੁਸੀਬਤਾਂ ਝੱਲੀਆਂ, ਕਿਵੇਂ ਸਮਾਜ ਦੇ ਨਾਲ ਟੱਕਰ ਲਈ, ਬਾਦਸ਼ਾਹੀਆਂ ਨਾਲ ਭਿੜੇ ਅਤੇ ਸਾਰੀ ਜ਼ਿੰਦਗੀ ਉਹਨਾਂ ਨੇ ਮੁਸੀਬਤਾਂ ਵਿੱਚ ਕੱਟੀ, ਤਾਂ ਅਸੀਂ ਥੋੜ੍ਹਾ ਬਹੁਤਾ ਯਾਦ ਕਰਦੇ ਹਾਂ, ਨਹੀਂ ਤਾਂ ਕੌਣ ਕਿਸੇ ਨੂੰ ਯਾਦ ਕਰਦਾ। ਅਸੀਂ ਤਾਂ ਆਪਣੇ ਨੇੜੇ ਦੇ ਸੰਬੰਧੀਆਂ ਨੂੰ ਵੀ ਭੁੱਲ ਜਾਂਦੇ ਹਾਂ। ਬੇਗਾਨਿਆਂ ਨੂੰ ਜੇ ਯਾਦ ਕਰਦੇ ਹਾਂ ਤਾਂ ਕਹਿਣਾ ਪਵੇਗਾ ਕਿ ਸੱਚਮੁੱਚ ਹੀ ਉਹ ਬਹੁਤ ਮਹਾਨ ਸਨ, ਜਿਹੜੇ ਕਿੰਨੀਆਂ ਸਦੀਆਂ ਤੋਂ, ਕਿੰਨੇ ਕੋਹਾਂ ਤੋਂ ਚੱਲ ਕੇ ਸਾਡੇ ਦਿਲਾਂ ਤੱਕ ਪਹੁੰਚ ਗਏ, ਸਾਡੇ ਦਿਲਾਂ 'ਚ ਆ ਕੇ ਨਿਵਾਸ ਕਰ ਲਿਆ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।